YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਤਿੰਨ ਘੰਟੇ ਦੀ ਪੈਰੋਲ ਮਿਲੀ ਸੀ ਬਲਵੰਤ ਸਿੰਘ ਰਾਜੋਆਣਾ ਨੂੰ। ਪਟਿਆਲਾ ਜੇਲ੍ਹ ਤੋਂ ਰਾਜੋਆਣਾ ਕਲਾਂ ਲੈ ਕੇ ਗਏ। ਉੱਥੇ ਉਹਨਾਂ ਦੇ ਭਰਾ ਸਰ ਕੁਲਵੰਤ ਸਿੰਘ ਦਾ ਭੋਗ ਸੀ ਤੇ ਉੱਥੇ ਉਹਨਾਂ ਨੇ ਵੀ ਚੌਦਾਂ ਕੁ ਮਿੰਟ ਦਾ ਬਹੁਤ ਵਧੀਆ ਭਾਸ਼ਣ ਦਿੱਤਾ ਔਰ ਗਿਆਨੀ ਰਘਵੀਰ ਸਿੰਘ ਨੇ ਵੀ ਕਾਫੀ ਭਾਵਪੂਰਤ ਗੱਲਾਂ ਕੀਤੀਆਂ ਔਰ ਦੋਨਾਂ ਨੇ ਜੇ ਦੇਖਿਆ ਜਾਵੇ ਤਾਂ ਸਿੱਖਾਂ ਦੀ ਏਕਤਾ ਦੀ ਜਾਂ ਸਿੱਖ ਸੰਸਥਾਵਾਂ ਨੂੰ ਹੋਰ ਮਜ਼ਬੂਤ ਬਣਾਉਣ ਦੀ ਗੱਲ ਕੀਤੀ। ਖੈਰ, ਮੈਂ ਅੱਜ ਇਹ ਗੱਲ ਨਹੀਂ ਕਰਨੀ, ਮੈਂ ਗੱਲ ਕਰਨੀ ਹੈ ਕਿ ਉੱਥੋਂ ਸਿੱਧੇ ਹੀ ਫਿਰ ਗਿਆਨੀ ਜੀ ਰਘਵੀਰ ਸਿੰਘ ਜੀ ਆਪਣੇ ਘਰ ਅੰਮ੍ਰਿਤਸਰ ਜਾਂਦੇ ਨੇ ਤੇ ਪਿੱਛੇ ਪਿੱਛੇ ਉਹਨਾਂ ਦੇ ਫਿਰ ਹਰਜਿੰਦਰ ਸਿੰਘ ਧਾਮੀ ਤੇ ਨਾਲ ਉਹਨਾਂ ਦੇ ਬਲਵਿੰਦਰ ਸਿੰਘ ਭੁੰਦੜ, ਉਹ ਵੀ ਪਹੁੰਚ ਜਾਂਦੇ ਨੇ। ਬਹਿਰੀਨ ਤੋਂ ਫਿਰ ਆ ਜਾਂਦੇ ਨੇ ਗਿਆਨੀ ਹਰਪ੍ਰੀਤ ਸਿੰਘ, ਉਹ ਵੀ ਸਿੱਧੇ ਉੱਥੇ ਪਹੁੰਚਦੇ ਨੇ ਤੇ ਫਿਰ ਇੱਕ ਮੀਟਿੰਗ ਹੁੰਦੀ ਹੈ, ਗੈਰ ਰਸਮੀ ਮੀਟਿੰਗ ਕਹਿ ਲਓ, ਅਨਅਫੀਸ਼ੀਅਲ ਮੀਟਿੰਗ ਕਹਿ ਲਓ, ਜਿਹਦੀ ਲਗਾਤਾਰ ਚਰਚਾ ਹੋ ਰਹੀ ਹੈ ਵੀ ਉੱਥੇ ਕੀ ਹੋਇਆ। ਦੇਖੋ, ਜੋ ਬਾਹਰ ਆ ਕੇ ਉਹਨਾਂ ਨੇ ਦੱਸਿਆ, ਅਸੀਂ ਇੱਕ ਤਾਂ ਕਿੰਤੂ ਪਰੰਤੂ ਨਾ ਕਰੀਏ, ਮੰਨ ਲਈਏ ਕਿ ਕਿਉਂਕਿ ਜਿਹੜੀਆਂ ਸ਼ਖਸੀਅਤਾਂ ਬਾਹਰ ਆ ਕੇ ਕਹਿੰਦੀਆਂ ਨੇ ਕਿ ਕੋਈ ਗੱਲ ਨਹੀਂ ਹੋਈ ਸੁਖਬੀਰ ਸਿੰਘ ਬਾਦਲ ਬਾਰੇ, ਕੋਈ ਗੱਲ ਨਹੀਂ ਹੋਈ ਇੱਕ ਘੰਟੇ 'ਚ, ਅਸੀਂ ਤਾਂ ਵੈਸੇ ਹੀ ਰਸਮੀ ਤੌਰ 'ਤੇ ਮੁਲਾਕਾਤ ਕੀਤੀ ਹੈ। ਹੁਣ ਇੱਕ ਅੰਮ੍ਰਿਤਧਾਰੀ ਬੰਦਾ, ਜੇ ਮੈਨੂੰ ਨਹੀਂ ਪਤਾ ਕਿ ਭੁੰਦੜ ਸਾਹਿਬ ਨੇ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ, ਜੋ ਕਹਿ ਰਹੇ ਨੇ ਅਸੀਂ ਮੰਨ ਲੈਂਦੇ ਹਾਂ, ਪਰ ਕਿਆਸ ਅਰਾਈ ਲਾਉਣਾ ਤਾਂ ਸਾਡਾ ਹੱਕ ਹੈ। ਉਹ ਲੱਗ ਰਹੀਆਂ ਨੇ, ਮੈਂ ਵੀ ਲਾ ਰਿਹਾ। ਤਾਂ ਉਹਦੇ 'ਚ ਮੈਨੂੰ ਕੀ ਲੱਗਦਾ ਉਸ ਮੀਟਿੰਗ 'ਚ ਕੀ ਹੋਇਆ ਹੋਏਗਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਮੀਟਿੰਗ ਹੋਈ, ਤਕਰੀਬਨ ਇੱਕ ਘੰਟਾ ਚੱਲੀ, ਜਿਹਦੇ ਵਿੱਚ ਗਿਆਨੀ ਰਘਵੀਰ ਸਿੰਘ ਦੇ ਨਾਲ ਦੂਜੇ ਜਥੇਦਾਰ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੀ ਸੀ, ਜਿਨ੍ਹਾਂ ਬਾਰੇ ਅੱਜ ਸਾਬਕਾ ਜਥੇਦਾਰ ਜਿਹੜੇ ਪਟਨਾ ਸਾਹਿਬ ਦੇ, ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਦੇ ਗਿਆਨੀ ਰਣਜੀਤ ਸਿੰਘ ਨੇ ਬੜਾ ਪੁੱਠਾ ਸਿੱਧਾ ਬੋਲਿਆ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਜਿੰਨਾ ਚਿਰ ਇਹ ਨੇ ਇਹਨਾਂ ਨੂੰ ਉਤਾਰੋ, ਨਹੀਂ ਤਾਂ ਪੰਥ ਜਿਹੜਾ ਹੈ ਹੋਰ ਕਮਜ਼ੋਰ ਹੋਏਗਾ। ਇਹ ਬੜਾ ਕੁਝ ਚੱਲਦਾ ਸਾਡੇ ਇੱਥੇ, ਬੜੀ ਅਜੀਬ ਜਿਹੀ ਸਥਿਤੀ ਚੋਂ ਨਿਕਲ ਰਿਹਾ ਸਿੱਖ ਸਿਆਸਤ ਔਰ ਸਿੱਖ ਪੰਥ। ਖੈਰ, ਮੈਂ ਗੱਲ ਸਿਰਫ ਅੱਜ ਮੀਟਿੰਗ ਦੀ ਗੱਲ ਕਰਨੀ ਹੈ। ਸੋ ਮੀਟਿੰਗ ਹੋਈ, ਘੰਟਾ ਕੁ ਚੱਲੀ ਤੇ ਭਾਵੇਂ ਕਿ ਉਹਨਾਂ ਨੇ ਆ ਕੇ ਕਿਹਾ ਜੀ ਅਸੀਂ ਨਹੀਂ, ਅਸੀਂ ਤਾਂ ਬਸ ਇਹ ਕਿਹਾ ਕਿ ਰਾਜੋਆਣਾ ਦੀ ਗੱਲ ਉੱਥੋਂ ਆਏ ਸੀ ਕਿ ਸਾਰਾ ਪੰਥ ਉਹਨਾਂ ਦੇ ਨਾਲ ਖੜ੍ਹਾ ਹੈ, ਕੌਮ ਦੀ ਏਕਤਾ ਦੀ ਗੱਲ ਹੋਣੀ ਚਾਹੀਦੀ ਹੈ, ਇਹੋ ਜਿਹੀਆਂ ਗੱਲਾਂ ਚੱਲੀਆਂ, ਪਰ ਇਹ ਨਹੀਂ ਹੋਇਆ ਹੋਏਗਾ। ਅਸਲ ਦੇ ਵਿੱਚ ਦੋ ਗੱਲਾਂ ਵਾਪਰ ਰਹੀਆਂ ਨੇ ਜਾਂ ਵਾਪਰ ਸਕਦੀਆਂ ਨੇ। ਇੱਕ ਤਾਂ ਇਹੀ ਕਿ ਪਹਿਲੀ ਵਾਰ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਭੁੰਦੜ ਸਾਹਿਬ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਇੱਕ ਕਿਸਮ ਦੀ ਚੁਣੌਤੀ ਖੜ੍ਹੀ ਕਰ ਰਿਹਾ ਹੈ।
ਕਹਿ ਤਾਂ ਰਹੇ ਨੇ ਕਿ ਅਸੀਂ ਸਤਿਕਾਰ ਕਰਦੇ ਹਾਂ, ਦੇ ਰਹੇ ਨੇ ਚੁਣੌਤੀ। ਤੁਸੀਂ ਕਹੋ ਜੀ ਇਹ ਕਿਵੇਂ? ਦੇਖੋ, ਮੈਂ ਤੁਹਾਨੂੰ ਦੱਸਦਾ ਕਿਸ ਤਰ੍ਹਾਂ। ਦੇਖੋ, ਅਕਾਲ ਤਖਤ ਸਾਹਿਬ ਨੇ ਇਹ ਕਿਹਾ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਵੱਡੇ ਗੁਨਾਹ ਕੀਤੇ ਨੇ। ਜਿਹੜੀ ਉਹਨਾਂ ਦੀ ਤੁਸੀਂ ਇਬਾਰਤ ਸੁਣੋਗੇ, ਉਹਦੇ 'ਚ ਉਹਨਾਂ ਨੇ ਇਹ ਕਿਹਾ, ਜਦੋਂ ਤਨਖਾਹੀਆ ਕਰਾਰ ਦਿੱਤਾ ਨਾ ਕਿ ਤੁਸੀਂ ਗੁਨਾਹ ਕੀਤੇ ਨੇ, ਕਿਹਾ ਨਾ, ਤਾਂ ਇਹਦਾ ਮਤਲਬ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਦੋਸ਼ੀ ਬਣਾ ਕੇ ਤਨਖਾਹੀਆ ਕਰਾਰ ਦਿੱਤਾ। ਤੇ ਹੁਣ ਇਹ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਜਦੋਂ ਇਕੱਠੇ ਹੋਏ, ਉਦੋਂ ਦੀ ਗੱਲ ਮੈਂ ਕਰ ਰਿਹਾ, ਜਿਹਦੇ ਬਾਰੇ ਪਹਿਲੀ ਚੁਣੌਤੀ ਤਾਂ ਉਹਦੀ ਹੀ ਮਿਲ ਗਈ ਕਿ ਜਿਹੜੇ ਜਿਨ੍ਹਾਂ ਕਾਰਨਾਂ ਕਰਕੇ ਇਹਨਾਂ ਨੂੰ ਗੁਨਾਹਗਾਰ ਕਿਹਾ ਗਿਆ, ਉਹਨਾਂ ਨੂੰ ਖੁਦ ਸੁਖਬੀਰ ਸਿੰਘ ਬਾਦਲ ਕੂੜ ਪ੍ਰਚਾਰ ਕਰਦੇ ਨੇ ਆਪਦੇ, ਕਹਿੰਦੇ ਨੇ ਦੂਜੇ ਪੱਤਰ ਦੇ ਵਿੱਚ। ਇੱਕ ਚੁਣੌਤੀ ਤਾਂ ਹੋ ਗਈ ਕਿ ਜਥੇਦਾਰ ਕਹਿੰਦੇ ਨੇ ਕਿ ਤੁਸੀਂ ਗੁਨਾਹ ਕੀਤੇ ਨੇ, ਉਹ ਮੰਨਦੇ ਨੇ ਹਾਂ ਮੈਂ ਗੁਨਾਹ ਕੀਤੇ ਨੇ, ਫਿਰ ਉਹ ਕਹਿੰਦੇ ਨੇ ਕੂੜ ਪ੍ਰਚਾਰ ਹੈ। ਹੋ ਗਿਆ ਨਾ ਚੈਲੰਜ, ਵੀ ਪਹਿਲਾਂ ਕੁਛ ਹੋਰ ਕਹਿੰਦੇ ਸੀ। ਪਰ ਇਦੂੰ ਵੱਡਾ ਚੈਲੰਜ ਇਹ ਹੈ, ਵੱਡੀ ਚੁਣੌਤੀ ਦਿੱਤੀ ਜਿਹੜੀ ਹੈ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਦੇ ਵਿੱਚ। ਉਹ ਕੀ ਚੁਣੌਤੀ ਹੈ? ਜਦੋਂ ਕਹਿੰਦੇ ਨੇ ਜੀ ਅਕਾਲ ਤਖਤ ਸਾਹਿਬ ਤੇ ਕੀ ਦਬਾਅ ਪਾਇਆ ਜਾਂਦਾ, ਇਹ ਦਬਾਅ ਪਾਇਆ ਜਾਂਦਾ ਕਿ ਇੱਕ ਉਹ ਤਾਂ ਕਹਿ ਰਹੇ ਨੇ ਕਿ ਜੀ ਇਹ ਗੁਨਾਹਗਾਰ ਹੈ, ਤੇ ਵਰਕਿੰਗ ਕਮੇਟੀ ਕਹਿ ਰਹੀ ਹੈ ਭੂੰਦੜ ਸਾਹਿਬ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ, ਇਹ ਇਹਨਾਂ ਤੋਂ ਬਿਨਾਂ ਤਾਂ ਕੰਮ ਚੱਲ ਹੀ ਨਹੀਂ ਰਿਹਾ, ਤਾਂ ਹੀ ਤਾਂ ਅਸੀਂ ਇਲੈਕਸ਼ਨ ਲੜੀ, ਸਾਡੇ ਜਰਨੈਲ ਹੈ ਤੇ ਜਰਨੈਲ ਦੀ ਜਿਹੜੀ ਲੋਕ ਤਾਂ ਅਸਤੀਫੇ ਦੇ ਰਹੇ ਨੇ, ਜਰਨੈਲ ਦੇ ਜਿਹੜੇ ਚੰਗੇ ਕੰਮਾਂ ਕਰਕੇ ਯੋਗ ਅਗਵਾਈ ਹੈ ਸੁਖਬੀਰ ਸਿੰਘ ਬਾਦਲ ਦੀ, ਤੇ ਵੱਡੀ ਕੰਟਰਾਡਿਕਸ਼ਨ ਹੋ ਗਈ ਨਾ। ਇਹਦਾ ਮਤਲਬ ਤੁਸੀਂ ਜੋ ਅਕਾਲ ਤਖਤ ਸਾਹਿਬ ਕਹਿ ਰਿਹਾ ਉਹਨੂੰ ਮੰਨਦੇ ਨਹੀਂ, ਜੋ ਤੁਸੀਂ ਮੰਨੇ ਉਹਨੂੰ ਵੀ ਨਹੀਂ ਮੰਨਦੇ। ਜੋ ਸੁਖਬੀਰ ਸਿੰਘ ਬਾਦਲ ਮੰਨਿਆ ਕਿ ਹਾਂ ਮੈਥੋਂ ਆਹ ਜਿਹੜੀਆਂ ਗਲਤੀਆਂ ਹੋਈਆਂ ਨੇ, ਜਿਹੜੀਆਂ ਚਾਰ ਭੁੱਲਾਂ ਉਹਨਾਂ ਨੇ ਲਿਖ ਕੇ ਦਿੱਤੀਆਂ ਵੀ ਆਹ ਗੁਨਾਹ ਕੀਤੇ ਨੇ, ਜੋ ਸੁਧਾਰ ਲਹਿਰ ਵਾਲਿਆਂ ਨੇ ਦਿੱਤੇ ਸੀ ਲਿਖ ਕੇ, ਚਾਹੇ ਉਹ ਬੇਅਦਬੀ ਦੇ ਮਾਮਲੇ ਦੇ ਵਿੱਚ ਮਾਫੀ ਦੇਣਾ ਸੀ ਜਾਂ ਸੁਮੇਧ ਸੈਣੀ ਨੂੰ ਡੀ ਜੀ ਪੀ ਲਾਉਣਾ ਸੀ ਜਾਂ ਬਹਿਬਲ ਕਲਾਂ ਕੋਟਕਪੂਰਾ ਜਾਂ ਉਸ ਤੋਂ ਪਹਿਲਾਂ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਸਾਂਗ ਰਚਿਆ ਸੀ ਉਹਦਾ ਕੇਸ ਵਾਪਸੀ, ਇਹ ਸਾਰੀਆਂ ਗੱਲਾਂ ਤੇ ਉਹ ਮੰਨਦੇ ਨੇ। ਉਹ ਕਹਿੰਦੇ ਜੀ ਹੁਣ ਇਹ ਕਹਿੰਦੇ ਵੀ ਉਹ ਤਾਂ ਯੋਗ ਅਗਵਾਈ ਹੈ। ਤਾਂ ਹੁਣ ਇਹ ਦੋ ਗੱਲਾਂ ਹੋਈਆਂ, ਜਾਂ ਤਾਂ ਜਥੇਦਾਰ ਸਾਹਿਬਾਨ ਨੇ ਗਿਲਾ ਕੀਤਾ ਹੋਊਗਾ ਕਿ ਜੀ ਭੂੰਦੜ ਸਾਹਿਬ ਆਹ ਕੀ ਫਰਡ ਹੈ, ਅਸੀਂ ਕੁਛ ਕਹਿ ਰਹੇ ਹਾਂ, ਤੁਸੀਂ ਉੱਥੇ ਜੇ ਸਾਡੇ ਉਲਟ ਚੱਲ ਰਹੇ ਹੋ, ਚੱਲ ਤਾਂ ਉਲਟ ਹੀ ਰਹੇ ਨੇ, ਤੁਹਾਡੇ ਸਾਹਮਣੇ ਹੀ ਹੈ ਨਾ, ਇਹ ਤਾਂ ਤੱਥ ਨੇ, ਫੈਕਟ ਨੇ। ਜਿਵੇਂ ਇਹ ਤੱਥ ਨੇ, ਜਿਵੇਂ ਜਿਹੜਾ ਗੁਨਾਹ ਕਬੂਲ ਵੀ ਕਰਨਾ ਤੇ ਕੂੜ ਪ੍ਰਚਾਰ ਵੀ ਕਹਿਣਾ, ਤਾਂ ਉਵੇਂ ਹੀ ਇਹ ਤੱਥ ਹੈ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜੋ ਕਹਿ ਰਿਹਾ ਉਹਦੇ ਉਲਟ ਉਹਨਾਂ ਨੇ ਸਟੈਂਡ ਲੈ ਲਿਆ ਵਰਕਿੰਗ ਕਮੇਟੀ ਨੇ ਕਿ ਜੇ ਤੁਸੀਂ ਅਸਤੀਫਾ ਵਾਪਸ ਨਹੀਂ ਲੈਂਦੇ ਤਾਂ ਅਸੀਂ ਜਿਹੜਾ ਹੈ ਸਾਰੇ ਅਸਤੀਫਾ ਦੇ ਦਾਂਗੇ। ਇੱਕ ਤਾਂ ਇਹ ਗੱਲ ਹੋ ਸਕਦੀ ਹੈ ਜਥੇਦਾਰ ਸਾਹਿਬਾਨ ਇਹ ਗੱਲ ਕਹਿ ਦੇਣ ਕਿ ਤੁਸੀਂ ਸਾਡੇ ਖਿਲਾਫ ਚੱਲ ਰਹੇ ਹੋ ਜਾਂ ਖਿਲਾਫ ਸਟੈਂਡ ਲੈ ਰਹੇ ਹੋ।
ਦੂਜੀ ਗੱਲ ਉਲਟ ਵੀ ਦੂਜੇ ਪਾਸੇ ਭੂੰਦੜ ਸਾਹਿਬ ਤੇ ਧਾਮੀ ਸਾਹਿਬ ਇਹ ਕਹਿ ਰਹੇ ਹੋਣ ਕਿ ਜੀ ਬਹੁਤ ਹੋ ਗਿਆ, ਹੁਣ ਤਾਂ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਹਿੰਦੂ ਚਿਹਰੇ ਨੇ ਉਹ ਛੱਡ ਕੇ ਜਾ ਰਹੇ ਨੇ। ਤੇ ਪਹਿਲਾਂ ਐਨ ਕੇ ਸ਼ਰਮਾ ਛੱਡ ਕੇ ਚਲਾ ਗਿਆ, ਫਿਰ ਅਨਿਲ ਜੋਸ਼ੀ ਨੇ ਅਸਤੀਫਾ ਦਿੱਤਾ, ਹੋਰ ਅਸਤੀਫੇ ਆ ਰਹੇ ਨੇ, ਤੇ ਇਹ ਹਰਮੀਤ ਸੰਧੂ ਦਾ ਅਸਤੀਫਾ ਆ ਗਿਆ। ਹਾਲਾਂਕਿ ਉਹ ਹਰਮੀਤ ਸੰਧੂ ਦੇ ਅਸਤੀਫੇ ਦਾ ਇਹਦੇ ਨਾਲ ਕੋਈ ਤਾਲੁਕ ਨਹੀਂ, ਉਹ ਦੇਸ਼ ਪ੍ਰਤਾਪ ਕੈਰੋਂ ਦਾ ਬੰਦਾ ਹੈ, ਉਹਨੇ ਕਹਿਤਾ, ਉਹ ਅਸਤੀਫਾ ਦੇਤਾ, ਉਹ ਕਿਤੇ ਪਾਰਟੀ ਚਲਾ ਜਾਊ। ਹੋਰ ਅਨਿਲ ਜੋਸ਼ੀ ਦੇ ਤਾਂ ਮੈਨੂੰ ਹੈਰਾਨੀ ਹੋਈ ਕਿ ਇਹ ਜਿਹੜੀ ਪਾਰਟੀ ਇੱਕ ਪਾਸੇ ਤਾਂ ਕਹਿੰਦੇ ਧਰਮ ਤੇ ਆਧਾਰ ਤੇ ਪਾਰਟੀ ਬਣ ਜਾਣੀ ਚਾਹੀਦੀ ਹੈ, ਇਹ ਕਹਿ ਰਿਹਾ ਅਨਿਲ ਜੋਸ਼ੀ, ਤੇ ਦੂਜੇ ਪਾਸੇ ਉਹ ਕਹਿੰਦਾ ਇਹ ਪਾਰਟੀ ਜਿਹੜੀ ਹੈ ਇਹ ਤਾਂ ਪੰਥਕ ਮਸਲਿਆਂ 'ਚ ਉਲਝ ਕੇ ਰਹੇਗੀ। ਉਹ ਰੌਲਾ ਤਾਂ ਇਹੀ ਹੈ, ਜੇ ਕਿਤੇ ਪੰਥ ਦੀ ਗੱਲ ਕਰਦੇ ਹੁੰਦੇ, ਆਪਦੇ ਮੂਲ ਸਿਧਾਂਤ ਤੇ ਹੁੰਦੇ, ਇਹ ਪੰਜਾਬੀ ਪਾਰਟੀ ਨਾ ਬਣਦੀ ਤਾਂ ਇਸ ਪਾਰਟੀ ਦਾ ਇਹ ਹਾਲ ਨਹੀਂ ਹੋਣਾ ਸੀ। ਇਹ ਜੋ ਕੁਝ ਮੋਗਾ 'ਚ ਕੀਤਾ ਸੀ ਉਹਦੇ ਫਲ ਭੁਗਤ ਰਹੇ ਨੇ ਕਿ ਇਹਨੂੰ ਬਣਾ ਲਓ ਪੰਜਾਬੀ ਪਾਰਟੀ। ਤੇ ਹੁਣ ਵੀ ਜਿਹੜੀ ਕੋਰ ਕਮੇਟੀ 'ਚ ਤਾਂ ਇਹੀ ਕਿਹਾ ਸੀ, ਭੱਬਲ ਭੂਸਾ ਤਾਂ ਆਪ ਹੀ ਪਾਈ ਜਾਂਦੇ ਨੇ। ਇਸ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਚੌਵੀ ਵਾਲੀ ਲੋਕ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ ਕੋਰ ਕਮੇਟੀ 'ਚ ਇਹ ਨਹੀਂ ਕਿਹਾ ਸੀ ਅਸੀਂ ਆਪਦੇ ਮੁੜ ਪੁਰਾਣੇ ਏਜੰਡੇ ਤੇ ਆ ਗਏ, ਲੇਕਿਨ ਟਿਕਟਾਂ ਦਿੱਤੀ ਇੱਕ ਐਨ ਕੇ ਸ਼ਰਮਾ ਨੂੰ, ਅਨਿਲ ਜੋਸ਼ੀ ਨੂੰ। ਮਤਲਬ ਇਹ ਇਹਦੇ 'ਚ ਕੀ ਤੁਸੀਂ ਕਹੋਗੇ? ਇਹ ਉਹਨੇ ਆਪਦੇ ਮੂੰਹੋਂ ਹੀ ਕਹਿਤਾ ਵੀ ਇਹ ਪੰਥ ਦੀ ਗੱਲ ਕਿਉਂ ਕਰਦੇ ਤੁਸੀਂ? ਹੁਣ ਜਿਹੜੀ ਇੱਕ ਪਾਰਟੀ ਪੰਥਕ ਹੈ ਤੇ ਉਹ ਪੰਥ ਦੀ ਗੱਲ ਦਾਅਵਾ ਤਾਂ ਉਹ ਕਰਦੇ ਨੇ ਅਸੀਂ ਪੰਥ ਦੀ ਨੁਮਾਇੰਦਾ ਜਮਾਤ ਹੈ, ਤੇ ਦੂਜੇ ਪਾਸੇ ਅਨਿਲ ਜੋਸ਼ੀ ਕਹਿੰਦਾ ਤਾਂ ਪੰਥ ਦੀਆਂ ਗੱਲਾਂ 'ਚ ਉਲਝ ਕੇ ਰਹਿ ਗਏ, ਮੈਂ ਇੱਥੇ ਕੀ ਕਰਨਾ। ਤੋ ਇਹ ਗੱਲ ਵੀ ਉਹਨਾਂ ਨੇ ਕਹੀ ਕਿ ਅਸਤੀਫੇ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ ਜੀ, ਤੁਸੀਂ ਜਲਦੀ ਧਾਰਮਿਕ ਸਜ਼ਾ ਸੁਣਾਓ। ਇਹ ਤਾਂ ਗੱਲ ਪੱਕੀ ਹੈ ਕਿ ਉਹਨਾਂ ਨੇ ਇਹ ਥੋੜ੍ਹੀ ਕਿਹਾ ਹੋਊਗਾ ਵੀ ਸਿਆਸੀ ਸਜ਼ਾ ਸੁਣਾਓ, ਉਹਨਾਂ ਨੇ ਕਿਹਾ ਹੋਊਗਾ ਕੋਈ ਧਾਰਮਿਕ ਸਜ਼ਾ ਸੁਣਾਓ। ਇਹ ਗੱਲ ਜੇ ਕਿਤੇ ਪਹਿਲਾਂ ਦੇ ਹਾਲਾਤ ਹੁੰਦੇ ਹੋ ਵੀ ਜਾਂਦੀ, ਮੈਂ ਤੁਹਾਨੂੰ ਦੱਸਾਂ। ਇਹ ਵੀ ਗੱਲ ਨਹੀਂ ਹੈ ਕਿ ਜੇ ਪਹਿਲਾਂ ਵਾਲੇ ਹਾਲਾਤ ਹੁੰਦੇ ਨਾ, ਜਦੋਂ ਮਾਫੀ ਦਵਾਈ ਸੀ, ਇਹ ਤਾਂ ਹੁਣ ਅੰਦਰੋਂ ਅੰਦਰ ਤਾਂ ਬਹੁਤ ਔਖੇ ਹੋਣੇ ਕਿ ਉਹੀ ਜਥੇਦਾਰ ਨੇ ਇਹ ਜਿਨ੍ਹਾਂ ਨੂੰ ਅਸੀਂ ਅਪਾਇੰਟ ਕਰਦੇ, ਉਹਨਾਂ ਦੇ ਮਗਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਵੇ ਜਿਹੜਾ ਉਹਨਾਂ ਦੀ ਅਪਾਇੰਟਮੈਂਟ ਅਥਾਰਟੀ ਹੈ, ਦੂਜੇ ਪਾਸੇ ਅਪਾਇੰਟਿੰਗ ਅਥਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉਹ ਖੁਦ ਆਵੇ ਚੱਲ ਕੇ ਜੀ ਮੈਨੂੰ ਤੁਸੀਂ ਜਲਦੀ ਸਜ਼ਾ ਲਾਓ। ਅੰਦਰੋਂ ਅੰਦਰ ਤਾਂ ਬਹੁਤ ਦੁਖੀ ਹੋਣਾ ਨਾ ਵੀ ਆਹ ਕੀ ਹੋ ਗਿਆ। ਤੇ ਭਾਈ ਜਿਹੜਾ ਕੁਛ ਕੀਤਾ ਉਹਦਾ ਫਲ ਤਾਂ ਮਿਲਣਾ ਹੀ ਹੁੰਦਾ ਨਾ, ਜੋ ਬੀਜਾਂਗੇ ਉਹੀ ਵੱਢਾਂਗੇ। ਸੋ ਉਹ ਇਹ ਜਿਹੜੀ ਆਪਣੀ ਗੱਲ 'ਚ ਸੀ ਇਸ ਮੀਟਿੰਗ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਇਹ ਗੱਲਾਂ ਹੋ ਸਕਦੀਆਂ ਨੇ। ਤੇ ਲੋਕ ਤਾਂ ਹੋਰ ਵੀ ਕਹਿੰਦੇ ਨੇ ਜੀ ਉਹਨਾਂ ਨੇ ਕਿਹਾ ਹੋਊਗਾ ਕਿ ਅਸੀਂ ਜੇ ਤੁਸੀਂ ਸਾਡੇ 'ਤੇ ਦਬਾਅ ਪਾਓਗੇ ਅਸੀਂ ਅਸਤੀਫੇ ਦੇ, ਮੈਨੂੰ ਨਹੀਂ ਲੱਗਦਾ ਅਸਤੀਫੇ ਤਾਂ ਫਿਰ ਤਾਂ ਇਹ ਵੀ ਇੱਕ ਇੱਕ ਬੰਦਾ ਮੈਂ ਇਹ ਵੀ ਅਸਲ ਤਾਂ ਜਿਹੜਾ ਸੋਸ਼ਲ ਮੀਡੀਆ ਨਾ ਇਹਦੇ 'ਚ ਜਿਹਦਾ ਜੋ ਦਿਲ ਕਰਦਾ ਬੋਲੇ, ਕੌਣ ਰੋਕ ਸਕਦਾ ਇੱਥੇ? ਤਾਂ ਇੱਕ ਮੈਂ ਸੁਣ ਰਿਹਾ ਸੀ ਉਹ ਕਹਿੰਦਾ ਵੀ ਉਹਨਾਂ ਨੇ ਜਾ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਅਸਤੀਫੇ ਦਿਓ। ਹੁਣ ਇਹ ਇਹ ਪੋਜੀਸ਼ਨ ਐਸੀ ਨਹੀਂ ਹੈ ਕਿ ਜਥੇਦਾਰਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਅਸਤੀਫੇ ਦਿਓ। ਈਵਨ ਜੇ ਜਥੇਦਾਰ ਖੁਦ ਵੀ ਅਸਤੀਫਾ ਦੇਣ, ਗਿਆਨੀ ਰਘਬੀਰ ਸਿੰਘ ਨੇ ਇੱਕ ਦਿੱਤਾ ਤਾਂ ਸੀ ਚੈਲੰਜ ਵੀ ਜੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਪ੍ਰਵਾਨ ਕਰਦੇ ਹੋ ਤਾਂ ਸਾ- ਮੇਰਾ ਵੀ ਅਸਤੀਫਾ ਲਓ। ਤਾਂ ਅਸਤੀਫੇ ਵਾਲੀ ਖੇਡ ਨਹੀਂ ਹੈ। ਹੁਣ ਤਾਂ ਇਹੀ ਲੱਗਦਾ ਕਿ ਇਹ ਇੱਕ ਦੂਜੇ ਤੋਂ ਜਿਹੜਾ ਹੈ ਇਹੀ ਆਸ ਰੱਖਦੇ ਨੇ ਕਿ ਵੀ ਥੋੜ੍ਹਾ ਬਹੁਤ ਹੋ ਗਿਆ, ਹੁਣ ਤੁਸੀਂ ਕਰ ਲਓ, ਜ਼ਿਆਦਾ ਡਿਲੇ ਨਾ ਕਰੋ। ਤੇ ਦੂਜੇ ਪਾਸੇ ਜਥੇਦਾਰ ਸਾਹਿਬਾਨ ਦੇ ਮਨ 'ਚ ਇਹ ਹੈ ਕਿ ਜੇ ਅਸੀਂ ਫੈਸਲਾ ਹੁਣ ਸੰਗਤ ਦੀ ਭਾਵਨਾ ਦੇ ਖਿਆਲ ਦੇ ਮੁਤਾਬਕ ਨਾ ਹੋ ਸਕਿਆ ਸਾਥੋਂ ਤਾਂ ਵਿਰੋਧ ਬਹੁਤ ਹੋਊਗਾ, ਕਿਉਂਕਿ ਉਹਨਾਂ ਨੇ ਪਹਿਲਾਂ ਦੇਖ ਚੁੱਕੇ ਨੇ। ਕ੍ਰੈਡੀਬਿਲਟੀ ਜਿਹੜੀ ਹੈ ਨਾ, ਵਿਸ਼ਵਾਸ ਯੋਗਤਾ ਬਣਾਉਣ ਲਈ ਬਹੁਤ ਟਾਈਮ ਲੱਗਦਾ ਹੈ, ਤੇ ਵਿਸ਼ਵਾਸ ਯੋਗਤਾ ਅਸਲ ਖਤਮ ਉਦੋਂ ਹੋ ਗਈ ਨਾ ਜਦੋਂ ਰਾਮ ਰਹੀਮ ਨੂੰ ਬਿਨਾਂ ਮੰਗੇ, ਬਿਨਾਂ ਲੇਖੇ ਟੈਂਪਰ ਕਰਕੇ ਮਾਫੀ ਦੇ ਦਿੱਤੀ ਗਈ। ਇਸ ਕਰਕੇ ਜਥੇਦਾਰ ਸਾਹਿਬਾਨ ਨੂੰ ਵੀ ਇਸ ਸੰਸਥਾ ਦਾ, ਇਸ ਸੰਸਥਾ ਦੀ ਵਿਸ਼ਵਾਸਯੋਗਤਾ, ਉਹਦੀ ਸ਼ਾਖ ਬਚਾਉਣ ਦਾ ਫਿਕਰ ਵੀ ਹੈ। ਉਹ ਵੀ ਇਸ ਕਰਕੇ ਫੂਕ ਫੂਕ ਕੇ ਕਦਮ ਰੱਖ ਰਹੇ ਨੇ। ਖੈਰ, ਮੇਰਾ ਖਿਆਲ ਹੈ ਇਸ ਮੀਟਿੰਗ 'ਚ ਇਹ ਹੋ ਸਕਦਾ, ਮੈਂ ਬਹੁਤ ਵਾਰ ਕਿਹਾ ਕੋਈ ਬੰਦਾ ਅੰਦਰ ਨਹੀਂ ਬੈਠਾ। ਮੈਂ ਤਾਂ ਇੱਕ ਸ਼ੁਰੂ 'ਚ ਹੀ ਕਹਿਤਾ ਸੀ ਵੀ ਜੋ ਉਹਨਾਂ ਨੇ ਕਹਿਤਾ ਸੀ ਸੱਚ ਮੰਨ ਲਿਆ, ਪਰ ਸਾਡਾ ਹੱਕ ਹੈ ਕਿ ਅਸੀਂ ਕਿਆਸ ਰਾਈਆਂ ਲਾਈਏ, ਉਹ ਲਾਈਆਂ ਨੇ। ਹਾਲਾਂਕਿ ਮੈਨੂੰ ਪਤਾ ਹੈ ਕਿ ਜਿਹੜੇ ਪੋਲੀਟੀਕਲ ਬੰਦੇ ਹੁੰਦੇ ਨੇ ਉਹ ਕਿੰਨਾ ਕੁ ਸੱਚ ਬੋਲਦੇ ਨੇ, ਇਹ ਤੁਹਾਨੂੰ ਵੀ ਪਤਾ ਹੈ। ਕੋਈ ਹੋਣ, ਜਿਹੜੀ ਮਰਜ਼ੀ ਜਮਾਤ ਦੇ ਹੋਣ, ਤੇ ਉਹਨਾਂ ਦਾ ਸੱਚ ਆਪਾਂ ਨੂੰ ਸਮਝ ਆਉਂਦਾ ਹੈ। ਉਹ ਤਾਂ ਉਹ ਮੇਰੇ ਜਿਹੜੀ ਉਹ ਗੱਲ ਯਾਦ ਹੈ ਚੰਦਰ ਸ਼ੇਖਰ ਦੀ ਕਿ ਉਹਨੇ ਕਿਤੇ ਫੈਸਲਾ ਕਰਤਾ, ਕਹਿੰਦਾ ਲਓ ਜੀ ਮੇਰਾ ਤਾਂ ਇਹ ਫੈਸਲਾ ਹੈ। ਦੂਜੇ ਦਿਨ ਉਹਨੇ ਫੈਸਲਾ ਬਦਲ ਲਿਆ। ਉਹਨੂੰ ਪੁੱਛਿਆ ਤੁਸੀਂ ਤਾਂ ਕੱਲ੍ਹ ਇਹ ਫੈਸਲਾ ਕੀਤਾ ਸੀ? ਕਹਿੰਦੇ ਮੈਂ ਕਦੋਂ ਕਿਹਾ ਸੀ ਕਿ ਮੇਰਾ ਅੰਤਮ ਫੈਸਲਾ। ਤੋ ਇਹ ਕਿਹੜਾ ਅੰਤਮ ਫੈਸਲਾ ਹੁੰਦਾ, ਕੀ ਪਤਾ ਕਦੋਂ ਕੀ ਕਹਿਤਾ। ਉਦੋਂ ਕਹਿਤਾ ਦਲਜੀਤ ਸਿੰਘ ਚੀਮਾ ਨੇ ਕਿ ਜੀ ਇਹ ਤਾਂ ਇਸ ਕਰਕੇ ਅਸਤੀਫਾ ਦਿੱਤਾ ਹੈ ਕਿ ਚੌਦਾਂ ਨੂੰ ਇਲੈਕਸ਼ਨ ਹੋਣੀ ਹੈ, ਹੁਣ ਗੱਲ ਹੀ ਨਹੀਂ ਕਿਤੇ, ਯਾਨੀ ਵਰਕਿੰਗ ਕਮੇਟੀ ਤੋਂ ਜ਼ਿਕਰ ਤੱਕ ਨਹੀਂ ਹੋਇਆ ਸੀ। ਹੋਰ ਕਦੋਂ ਕਿ ਚਲੋ ਕੋਈ ਗੱਲ ਨਹੀਂ, ਬਾਅਦ ਚ ਕਰ ਲਾਂਗੇ, ਇਸ ਤਰ੍ਹਾਂ ਹੀ ਚੱਲਦਾ ਇੱਥੇ। ਖੈਰ, ਜਿਹੜੀ ਇਸ ਮੀਟਿੰਗ ਤੋਂ ਬਾਅਦ ਕਿਆਸ ਰਾਈਆਂ ਦਾ ਬਾਜ਼ਾਰ ਤਾਂ ਗਰਮ ਹੋਣਾ ਹੀ ਸੀ, ਦੇਖੋ ਕੀ ਹੁੰਦਾ। ਲੇਕਿਨ ਸੱਚਮੁੱਚ ਹੀ ਸੰਕਟ ਚੋਂ ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਨਿਕਲ ਜਾਣਾ ਚਾਹੀਦਾ। ਖੇਤਰੀ ਪਾਰਟੀ ਹੈ, ਪੰਜਾਬ ਨੂੰ ਸੱਚਮੁੱਚ ਹੀ ਬਹੁਤ ਲੋੜ ਹੈ ਇਸ ਪਾਰਟੀ ਦੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।